ਕਿ ਅੱਜ ਕੱਲ੍ਹ ਵੈਸੇ ਹੀ ਕੈਂਸਰ ਜੋ ਹੈ ਬਹੁਤ ਜ਼ਿਆਦਾ ਵੱਧ ਰਿਹਾ ਹੈ। ਅਸੀਂ ਬਹੁਤ ਕਾਮਨਲੀ ਸੁਣ ਰਹੇ ਹਾਂ ਵੀ ਕੈਂਸਰ ਦਾ ਡਾਇਗਨੋਸਿਸ ਬਣ ਰਿਹਾ ਹੈਗਾ। ਕੁਝ ਕੈਂਸਰ ਹੈਗੇ ਨੇ ਜਿਹੜੇ ਕਿ ਸਪੈਸੀਫਿਕਲੀ ਔਰਤਾਂ ਦੇ ਵਿੱਚ ਹੀ ਹੁੰਦੇ ਹੈ, ਜਿਵੇਂ ਕਿ ਬੱਚੇਦਾਨੀ ਦਾ ਕੈਂਸਰ, ਬੱਚੇਦਾਨੀ ਦੇ ਮੂੰਹ ਦਾ ਕੈਂਸਰ ਤੇ ਬ੍ਰੈਸਟ ਕੈਂਸਰ, ਛਾਤੀ ਦਾ ਕੈਂਸਰ। ਜਿਹੜਾ ਬੱਚੇਦਾਨੀ ਦੇ ਮੂੰਹ ਦਾ ਕੈਂਸਰ ਹੈ, ਉਹਦੀ ਰੋਕਥਾਮ ਦੇ ਵਾਸਤੇ ਇੱਕ ਕੈਂਸਰ ਦਾ ਵੈਕਸੀਨ ਅਵੇਲੇਬਲ ਹੈ।
ਪ੍ਰੋਗਰਾਮ ਹੈਲਥ Charcha ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ ਜੀ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਅਸੀਂ ਹਰ ਹਫਤੇ ਕਿਸੇ ਨਾ ਕਿਸੇ ਡਾਕਟਰ ਦਾ ਇੰਟਰਵਿਊ ਕਰਦੇ ਹਾਂ ਅਲੱਗ-ਅਲੱਗ ਬਿਮਾਰੀਆਂ ਤੇ। ਅੱਜ ਅਸੀਂ SPS hospital ਵਿਖੇ ਪਹੁੰਚੇ ਹਾਂ। ਸਾਡੇ ਨਾਲ ਨੇ ਗੈਨੀ ਦੇ ਸੀਨੀਅਰ ਡਾਕਟਰ, ਡਾਕਟਰ ਸ਼ਿਫਾਲੀ ਸੋਜੀ। ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਸ਼ਿਫਾਲੀ ਹਾਂ। ਮੈਂ SPS hospital ਦੇ ਵਿੱਚ ਗਾਇਨੇਕੋਲੋਜਿਸਟ ਹਾਂ। ਗਾਇਨੇਕੋਲੋਜਿਸਟ ਮਤਲਬ ਔਰਤਾਂ ਦੀ ਬਿਮਾਰੀਆਂ ਦੇ ਮਾਹਰ। ਤੋਂ ਅਸੀਂ ਔਰਤਾਂ ਦੀਆਂ ਸਭ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਡੀਲ ਕਰਦੇ ਹਾਂ। ਪ੍ਰੈਗਨੈਂਸੀ, ਚਾਈਲਡ ਬਰਥ, ਮਤਲਬ ਬੱਚੇ ਦੇ ਜਨਮ ਤੋਂ ਲੈ ਕੇ ਕੋਈ ਹਾਈ ਰਿਸਕ ਵਾਲਾ ਪ੍ਰੈਗਨੈਂਸੀ, ਔਰਤਾਂ ਦੇ ਵਿੱਚ ਕੋਈ ਵੀ ਸਰਜਰੀਜ਼ ਜਿਹੜੀਆਂ ਹੁੰਦੀਆਂ, ਦੂਰਬੀਨ ਵਾਲੀਆਂ ਸਰਜਰੀਜ਼, ਓਪਨ ਸਰਜਰੀਜ਼, ਕੈਂਸਰ ਦਾ ਟਰੀਟਮੈਂਟ ਤੇ ਇਹਨਾਂ ਸਭ ਬਿਮਾਰੀਆਂ ਦੇ ਬਚਾਅ ਦੇ ਨਾਲ, ਇਹਨਾਂ ਸਭ ਦੇ ਨਾਲ ਅਸੀਂ ਡੀਲ ਕਰਦੇ ਹਾਂ। ਤੇ ਅੱਜ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਤੁਹਾਡੇ ਨਾਲ ਕੁਝ ਐਸੇ ਟਿਪਸ, ਕੁਝ ਐਸੀਆਂ ਗੱਲਾਂ ਸ਼ੇਅਰ ਕਰਨੀਆਂ ਚਾਹਾਂਗੇ ਤਾਂ ਕਿ ਤੁਸੀਂ ਆਪਣੇ ਘਰਦਿਆਂ ਨੂੰ, ਆਪਣੀਆਂ ਭੈਣਾਂ, ਸਿਸਟਰਸ, ਆਪਣੇ ਬੱਚਿਆਂ ਨੂੰ ਤੁਸੀਂ ਕੁਝ ਨਾ ਕੁਝ ਪੁਆਇੰਟਸ ਦੱਸ ਸਕੋ, ਤਾਂ ਕਿ ਅਸੀਂ ਸਾਰੇ ਜਿਹੜੇ ਹੈ ਅਸੀਂ ਇੱਕ ਹੈਲਦੀ ਸਮਾਜ, ਇੱਕ ਸਿਹਤਮੰਦ ਸਮਾਜ ਦੇ ਵੱਲ ਵੱਧ ਸਕੀਏ।
ਡਾਕਟਰ ਸਾਹਿਬ, ਅੱਜ ਕੱਲ੍ਹ ਔਰਤਾਂ ਦੇ ਵਿੱਚ ਕੈਂਸਰ ਦੀ ਬੜੀ ਬਿਮਾਰੀ ਪਾਈ ਜਾਂਦੀ ਹੈ। ਉਹ ਕੀ ਕੀ ਕੈਂਸਰ ਹੁੰਦੇ ਆ, ਕਿਸ ਤਰ੍ਹਾਂ ਦੇ ਕੈਂਸਰ ਹੁੰਦੇ ਆ ਜਿਹੜੇ ਔਰਤਾਂ ਦੇ ਵਿੱਚ ਅੱਜ ਕੱਲ੍ਹ ਜ਼ਿਆਦਾ ਹੈਗੇ ਨੇ ਜੀ?
ਔਰਤਾਂ ਦੇ ਵਿੱਚ ਕੀ ਅੱਜ ਕੱਲ੍ਹ ਵੈਸੇ ਹੀ ਕੈਂਸਰ ਜੋ ਹੈ ਬਹੁਤ ਜ਼ਿਆਦਾ ਵੱਧ ਰਿਹਾ ਹੈ। ਅਸੀਂ ਬਹੁਤ ਕਾਮਨਲੀ ਸੁਣ ਰਹੇ ਹਾਂ ਵੀ ਕੈਂਸਰ ਦਾ ਡਾਇਗਨੋਸਿਸ ਬਣ ਰਿਹਾ ਹੈਗਾ। ਸੋ ਅਗਰ ਆਪਾਂ ਔਰਤਾਂ ਦੇ ਵਿੱਚ ਗੱਲ ਕਰੀਏ ਤਾਂ ਕੁਝ ਕੈਂਸਰ ਹੈਗੇ ਨੇ ਜਿਹੜੇ ਕਿ ਸਪੈਸੀਫਿਕਲੀ ਔਰਤਾਂ ਦੇ ਵਿੱਚ ਹੀ ਹੁੰਦੇ ਹੈ, ਜਿਵੇਂ ਕਿ ਬੱਚੇਦਾਨੀ ਦਾ ਕੈਂਸਰ, ਬੱਚੇਦਾਨੀ ਦੇ ਬਾਹਰ ਅੰਡੇਦਾਨੀਆਂ ਹੁੰਦੀਆਂ, ਅੰਡੇਦਾਨੀ ਦਾ ਕੈਂਸਰ, ਬੱਚੇਦਾਨੀ ਦੇ ਮੂੰਹ ਦਾ ਕੈਂਸਰ ਤੇ ਬ੍ਰੈਸਟ ਕੈਂਸਰ, ਛਾਤੀ ਦਾ ਕੈਂਸਰ। ਇਹਨਾਂ ਦੇ ਵਿੱਚੋਂ ਜਿਹੜਾ ਬ੍ਰੈਸਟ ਕੈਂਸਰ ਹੈਗਾ, ਉਹ ਸਭ ਤੋਂ ਜ਼ਿਆਦਾ ਕਾਮਨ ਕੈਂਸਰ ਹੈਗਾ।
ਤੇ ਇਸ ਤੋਂ ਬਾਅਦ ਦੂਜੇ ਨੰਬਰ ਤੇ ਜਿਹੜਾ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਅਗਰ ਔਰਤਾਂ 'ਚ ਦੇਖਿਆ ਜਾਏ ਤਾਂ ਦੂਜੇ ਨੰਬਰ ਤੇ ਜਿਹੜਾ ਕੈਂਸਰ ਹੁੰਦਾ ਹੈ, ਉਹ ਹੁੰਦਾ ਹੈ ਬੱਚੇਦਾਨੀ ਦੇ ਮੂੰਹ ਦਾ ਕੈਂਸਰ, ਜਿਹਨੂੰ ਆਪਾਂ ਸਰਵਿਕਸ ਦਾ ਕੈਂਸਰ ਵੀ ਕਹਿੰਦੇ ਹਾਂ, ਸਰਵਾਈਕਲ ਕੈਂਸਰ ਵੀ ਕਿਹਾ ਜਾਂਦਾ ਹੈ ਇਹਨੂੰ। ਸੋ ਇਹ ਕੈਂਸਰਸ ਬਹੁਤ ਕਾਮਨ ਹੈਗੇ ਨੇ ਤੇ ਬਹੁਤ ਜ਼ਿਆਦਾ ਫੈਲ ਰਹੇ ਹੈ, ਬਹੁਤ ਜ਼ਿਆਦਾ ਵੱਧ ਰਹੇ ਹੈ। ਇਹਨਾਂ ਕੈਂਸਰਸ ਦੇ ਵਿੱਚ ਇੱਕ ਇੰਪੋਰਟੈਂਟ, ਇੱਕ ਜਿਹੜੀ ਵਧੀਆ ਅੱਛੀ ਗੱਲ ਕਹਿ ਸਕਦੇ ਹਾਂ, ਉਹ ਇਹ ਹੈ ਵੀ ਸਾਡੇ ਕੋਲ ਇਹਨਾਂ ਦੇ ਵਿੱਚੋਂ ਇੱਕ ਕੈਂਸਰ ਦੇ ਵਾਸਤੇ ਇੱਕ ਟੀਕਾ ਉਪਲਬਧ ਹੈਗਾ, ਇੱਕ ਵੈਕਸੀਨ। ਜਿਵੇਂ ਕੋਵਿਡ ਦਾ ਵੈਕਸੀਨ ਹੁੰਦਾ ਹੈ ਜਾਂ ਅਸੀਂ ਬੱਚਿਆਂ ਨੂੰ BCG ਦੇ ਟੀਕੇ ਲਗਵਾਉਂਦੇ ਹਾਂ, ਉਸੇ ਤਰੀਕੇ ਨਾਲ ਜਿਹੜਾ ਬੱਚੇਦਾਨੀ ਦੇ ਮੂੰਹ ਦਾ ਕੈਂਸਰ ਹੈ, ਉਹਦੀ ਰੋਕਥਾਮ ਦੇ ਵਾਸਤੇ ਇੱਕ ਕੈਂਸਰ ਦਾ ਵੈਕਸੀਨ ਅਵੇਲੇਬਲ ਹੈ। ਅੱਜ ਅਸੀਂ ਇਸ ਬਾਰੇ ਤੁਹਾਨੂੰ ਹੋਰ ਡਿਟੇਲ 'ਚ ਦੱਸਾਂਗੇ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਬੱਚੇਦਾਨੀ ਦੇ ਮੂੰਹ ਦਾ ਕੈਂਸਰ, ਕਿਵੇਂ ਪਤਾ ਲੱਗਦਾ ਪੇਸ਼ੈਂਟ ਨੂੰ ਵੀ ਕਿਵੇਂ ਮੈਨੂੰ ਆਹ ਕੈਂਸਰ ਆ, ਜਾਂ ਉਹਦਾ ਕਿਵੇਂ ਕੀ ਚੈੱਕਅਪ ਕਿਵੇਂ ਕੀਤਾ ਜਾਂਦਾ ਜੀ?
ਦੇਖੋ, ਇਹ ਕੈਂਸਰ ਬਾਕੀ ਸਭ ਕੈਂਸਰ ਦੀ ਤਰ੍ਹਾਂ ਬਹੁਤ ਹੀ ਕੈਂਸਰ ਇੱਕ ਸਾਇਲੈਂਟ ਬਿਮਾਰੀ ਹੁੰਦੀ ਹੈ। ਇਹ ਨਹੀਂ ਹੁੰਦਾ ਵੀ ਪੇਸ਼ੈਂਟ ਨੂੰ ਕੋਈ ਬਹੁਤ ਮੇਜਰ ਪੇਨ ਹੋਏਗੀ, ਬਹੁਤ ਮੇਜਰ ਸਿੰਪਟਮਸ ਹੋਣਗੇ। ਛੋਟੇ ਛੋਟੇ ਸਿੰਪਟਮਸ ਹੁੰਦੇ ਆ ਜਿਹੜੇ ਕਿ ਹਾਈ ਰਿਸਕ ਜਾਂ ਹਾਈ ਅਲਰਟ ਹੋ ਜਾਣਾ ਚਾਹੀਦਾ ਹੈ ਵੀ ਇਹਨਾਂ ਦੇ ਵਾਸਤੇ ਅਸੀਂ ਇੱਕ ਵਾਰੀ ਚੈੱਕਅਪ ਜ਼ਰੂਰ ਕਰਾ ਲਈਏ। ਜਿਵੇਂ ਕਿ ਬਲੀਡਿੰਗ ਇਰੈਗੂਲਰ ਹੋਣਾ, ਪੀਰੀਅਡ ਦੀ ਬਲੀਡਿੰਗ ਟਾਈਮ ਸਿਰ ਤੇ ਨਾ ਹੋਣਾ, ਅੱਗੇ ਪਿੱਛੇ ਹੋਣਾ, ਜਾਂ ਕੋਈ ਗੰਦਾ ਪਾਣੀ ਪੈਂਦਾ ਰਹਿਣਾ, ਬਦਬੂਦਾਰ ਪਾਣੀ ਪੈਂਦੇ ਰਹਿਣਾ, ਜਾਂ ਫਿਰ ਇੰਟਰਕੋਰਸ ਤੋਂ ਬਾਅਦ ਆਪਸ 'ਚ ਜਦੋਂ ਮਿਲਣ ਤੋਂ ਬਾਅਦ ਉਸ ਵੇਲੇ ਬਲੀਡਿੰਗ ਹੋਣਾ। ਇਹ ਸਾਰੇ ਸਿੰਪਟਮ ਹੋਣ ਦਾ ਮਤਲਬ ਜ਼ਰੂਰੀ ਨਹੀਂ ਹੈ ਵੀ ਆਪਾਂ ਨੂੰ ਕੈਂਸਰ ਹੀ ਹੈਗਾ, ਪਰ ਇਹਨਾਂ ਸਿੰਪਟਮਸ ਦਾ ਮਤਲਬ ਹੈ ਵੀ ਇਹ ਕੈਂਸਰ ਦਾ ਸ਼ੱਕ ਹੋ ਸਕਦਾ ਹੈ। ਆਪਾਂ ਨੂੰ ਜ਼ਰੂਰ ਆਪਣੇ ਡਾਕਟਰ ਨਾਲ ਦਿਖਾ ਲੈਣਾ ਚਾਹੀਦਾ ਹੈ। ਮੋਸਟ ਆਫ the Times ਅਗਰ ਅਸੀਂ ਇਹਨਾਂ ਸਿੰਪਟਮਸ ਦੇ ਨਾਲ ਦਿਖਾਣ ਜਾਂਦੇ ਹਾਂ ਤਾਂ ਕੁਝ ਐਸੀ ਪ੍ਰੋਬਲਮ ਹੀ ਹੁੰਦੀ ਜਿਹਦਾ ਕੁਝ ਨਾ ਕੁਝ ਇਲਾਜ ਹੋ ਸਕਦਾ ਹੈ। ਪਰ ਕੁਝ ਪੇਸ਼ੈਂਟਸ ਅਸੀਂ ਜਦੋਂ ਦਿਖਾਣ ਜਾਂਦੇ ਤਾਂ ਅਸੀਂ ਉਹ ਵੀ ਪਕੜ ਸਕਦੇ ਹਾਂ ਜਿਨ੍ਹਾਂ ਦੇ ਵਿੱਚ ਕੈਂਸਰ ਦੀ ਸ਼ੁਰੂਆਤੀ ਸਟੇਜਸ ਦੇ ਵਿੱਚ ਅਸੀਂ ਉਹਨਾਂ ਨੂੰ ਪਕੜ ਲੈਂਦੇ ਹਾਂ ਤੇ ਉਹਨਾਂ ਦਾ ਟਰੀਟਮੈਂਟ ਵੀ ਸੰਭਵ ਹੈ ਤੇ ਉਸ ਤੋਂ ਫਿਰ ਬਚਾਅ ਵੀ ਸੰਭਵ ਹੈਗਾ।
ਡਾਕਟਰ ਸਾਹਿਬ, ਇੱਕ ਹੁੰਦਾ ਵੀ ਡਿਲੀਵਰੀ ਤੁਸੀਂ ਕਿਉਂਕਿ ਕਾਫੀ ਇੱਥੇ ਕਰਦੇ ਹੋ, ਵੀ ਨਾਰਮਲ ਡਿਲੀਵਰੀ ਤੇ ਉਹਦੇ 'ਚ ਪੇਨਲੈਸ ਡਿਲੀਵਰੀ ਜਿਹੜੀ ਆ ਵੀ ਉਹਨੂੰ ਕਿਵੇਂ ਕਿਸ ਤਰ੍ਹਾਂ ਪਤਾ ਲੱਗਦਾ ਵੀ ਇਹਦਾ ਆਪਰੇਸ਼ਨ ਜ਼ਰੂਰੀ ਕਰਨਾ ਜਾਂ ਨਾਰਮਲ, ਉਹਦਾ ਕੀ ਹੈ?
ਦੇਖੋ, ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਐਜ਼ ਅ ਗਾਇਨੋਕੋਲੋਜਿਸਟ ਕਿ ਅਸੀਂ ਹਰ ਪੇਸ਼ੈਂਟ ਨੂੰ ਨਾਰਮਲ ਡਿਲੀਵਰੀ ਦਾ ਚਾਂਸ ਦਈਏ, ਪਰ ਅੱਜ ਕੱਲ੍ਹ ਜਿਵੇਂ ਮਾਹੌਲ ਬਦਲ ਰਿਹਾ ਹੈਗਾ ਤਾਂ ਬਹੁਤ ਲੜਕੀਆਂ ਸਾਡੇ ਕੋਲ ਐਸੀਆਂ ਆਉਂਦੀਆਂ ਜਿਹੜੀਆਂ ਕਹਿੰਦੀਆਂ ਨੇ ਵੀ ਅਸੀਂ ਨਾਰਮਲ ਡਿਲੀਵਰੀ ਨਹੀਂ ਕਰਾਉਣੀ, ਅਸੀਂ ਪੇਨਸ ਨਹੀਂ ਸਹਿ ਸਕਦੇ। ਸੋ ਨਾਰਮਲ ਹੋਏਗਾ ਕਿ ਸਿਜ਼ੇਰੀਅਨ ਹੋਏਗਾ, ਇਹ ਤਾਂ ਡਿਫਰੈਂਟ ਅਲੱਗ-ਅਲੱਗ ਪੇਸ਼ੈਂਟ ਦੇ ਵਾਸਤੇ ਅਲੱਗ-ਅਲੱਗ ਹੁੰਦਾ, ਉਹਨਾਂ ਦੇ ਰਿਸਕ ਫੈਕਟਰਸ ਤੇ ਡਿਪੈਂਡ ਕਰਦਾ ਹੈ, ਪੇਨਸ ਆਪੇ ਸ਼ੁਰੂ ਹੁੰਦੀਆਂ ਕਿ ਨਹੀਂ, ਮਰੀਜ਼ ਦਾ ਜਦੋਂ ਪੇਨਸ ਸ਼ੁਰੂ ਹੋ ਗਈਆਂ, ਬੱਚੇ ਦੀ ਧੜਕਣ ਠੀਕ ਹੈ, ਕੋਈ ਪ੍ਰੋਬਲਮ ਤਾਂ ਨਹੀਂ, ਉਹਦੇ ਤੇ ਡਿਪੈਂਡ ਕਰਦਾ। ਸੋ ਇਹ ਦੱਸਣਾ ਤਾਂ ਬਹੁਤ ਔਖਾ ਹੈ ਵੀ ਕਿਹਦੀ ਨਾਰਮਲ ਹੋਊਗੀ, ਕਿਹਦਾ ਆਪਰੇਸ਼ਨ ਹੋਊਗਾ। ਪਰ ਇਸ ਪ੍ਰੋਗਰਾਮ ਦੇ ਮਾਧਿਅਮ ਨਾਲ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਸਿਜ਼ੇਰੀਅਨਸ ਦਾ ਜਿਹੜਾ ਇਨਸੀਡੈਂਸ ਹੈਗਾ, ਨੰਬਰ ਹੈਗਾ, ਉਹ ਵੱਧ ਰਿਹਾ ਹੈ, ਤੇ ਉਹਨਾਂ ਵਿੱਚੋਂ ਇੱਕ ਮੇਜਰ ਕਾਰਨ ਇਹ ਵੀ ਹੈ ਕਿ ਬੱਚੇ ਜੋ ਹੈ, ਲੜਕੀਆਂ ਜੋ ਹੈ, ਉਹ ਖੁਦ ਹੀ ਪੇਨਸ ਨਹੀਂ ਸਹਿਨ ਕਰਨਾ ਚਾਹੁੰਦੀਆਂ।
ਉਹ ਚਾਹੁੰਦੀਆਂ ਕਿ ਵੀ ਸੌਖਾ ਕੰਮ ਹੋ ਜਾਏ, ਸਾਨੂੰ ਜਲਦੀ ਜਲਦੀ ਸਿਜ਼ੇਰੀਅਨ ਨਾਲ ਬੱਚਾ ਮਿਲ ਜਾਵੇ। ਸੋ ਇਸ ਦੇ ਵਿੱਚ ਇੱਕ ਆਪਸ਼ਨ ਪੇਨਲੈਸ ਡਿਲੀਵਰੀ ਦੀ ਹੁੰਦੀ ਹੈ। ਪੇਨਲੈਸ ਡਿਲੀਵਰੀ ਦੇ ਵਿੱਚ ਇਹ ਹੁੰਦਾ ਕਿ ਜਿੱਦਾਂ ਹੀ ਦਰਦਾਂ ਸ਼ੁਰੂ ਹੁੰਦੀਆਂ, ਅਸੀਂ ਨਾਲ ਹੀ ਜਦੋਂ ਮਰੀਜ਼ ਨੂੰ ਲੱਗਦਾ ਵੀ ਹੁਣ ਮੈਂ ਦਰਦਾਂ ਨਹੀਂ ਸਹਾਰ ਸਕਦੀ, ਤਾਂ ਅਸੀਂ ਉਦੋਂ ਇੱਕ ਪਿੱਠ ਵਿੱਚ ਇੰਜੈਕਸ਼ਨ ਦਿੰਨੇ ਹਾਂ, ਜਿਹਦੇ ਨਾਲ ਦਵਾਈ ਦਿੱਤੀ ਜਾਂਦੀ ਹੈ ਤੇ ਉਹਦੇ ਨਾਲ ਦਰਦਾਂ ਬਿਲਕੁਲ ਰਿਲੈਕਸ ਹੋ ਜਾਂਦੀਆਂ। ਤੁਸੀਂ ਆਲਮੋਸਟ 70 ਤੋਂ 80% ਦਰਦ ਦੀ ਫੀਲਿੰਗ ਜਿਹੜੀ ਹੈ, ਦਰਦ ਦੀ ਜਿਹੜੀ ਕਸ਼ਟ ਹੈਗਾ, ਉਹ ਘੱਟ ਜਾਂਦਾ ਹੈ। ਮਰੀਜ਼ ਜੋ ਹੈ ਉਹ ਬਹੁਤ ਕੰਫਰਟੇਬਲ ਹੋ ਜਾਂਦਾ ਹੈਗਾ ਤੇ ਬੱਚੇ ਦੀ ਨਾਰਮਲ ਡਿਲੀਵਰੀ ਹੋਣ ਦਾ ਚਾਂਸ ਜਿਹੜਾ ਹੈਗਾ ਉਹ ਵੱਧ ਜਾਂਦਾ ਹੈਗਾ। ਇਹ ਇੰਜੈਕਸ਼ਨ ਬਿਲਕੁਲ ਸੇਫ ਹੁੰਦਾ ਹੈ ਮਦਰ ਵਾਸਤੇ ਵੀ ਤੇ ਬੱਚੇ ਵਾਸਤੇ ਵੀ। ਇਹੀ ਟੀਕਾ ਹੁੰਦਾ ਹੈ ਜਦੋਂ ਆਪਾਂ ਸਿਜ਼ੇਰੀਅਨ ਕਰਨਾ ਹੁੰਦਾ ਤਾਂ ਵੀ ਇਹੀਓ ਟੀਕਾ ਪਿੱਠ 'ਚ ਲੱਗਦਾ ਹੈਗਾ। ਸੋ ਇਸ ਕਰਕੇ ਜਦੋਂ ਅਸੀਂ ਟੀਕੇ ਵਾਸਤੇ ਗੱਲ ਕਰਦੇ ਨਾ, ਤਾਂ ਬਹੁਤ ਮਰੀਜ਼ਾਂ ਦੇ ਘਰਦਿਆਂ ਦੇ, ਵੱਡੇ ਜਿਹੜੇ ਹੁੰਦੇ, ਉਹਨਾਂ ਦੇ ਦਿਮਾਗ 'ਚ ਇਹ ਆਉਂਦਾ ਵੀ ਕਿਤੇ ਸੂਈ ਦੇ ਨਾਲ ਕੋਈ ਰਿਸਕ ਤਾਂ ਨਹੀਂ ਹੋ ਜਾਊਗਾ। ਇਹ ਉਹੀ ਸੂਈ ਹੈ ਜਿਹੜੀ ਆਪਾਂ ਉਦੋਂ ਲਾਣੀ ਹੈ ਜੇ ਆਪਰੇਸ਼ਨ ਕਰਨਾ ਹੈ, ਤੇ ਉਹੀ ਸੂਈ ਦੇ ਨਾਲ ਪੇਨਲੈਸ ਲੇਬਰ ਦੀ ਦਵਾਈ ਵੀ ਦਿੱਤੀ ਜਾ ਸਕਦੀ ਹੈਗੀ ਹੈ। ਸੋ ਇਹ ਬਿਲਕੁਲ ਸੇਫ ਹੁੰਦਾ ਹੈ। ਆਪਣੇ ਕੋਲ SPS hospital ਦੇ ਵਿੱਚ ਇਹ ਫੈਸਿਲਿਟੀ ਅਵੇਲੇਬਲ ਹੈ, ਦਿਨ ਰਾਤ 24 ਘੰਟੇ ਇਹ ਫੈਸਿਲਿਟੀ ਅਵੇਲੇਬਲ ਹੈ। ਅਗਰ ਕੋਈ ਪੇਸ਼ੈਂਟ ਚਾਹੇ ਕਿ ਅਸੀਂ ਪੇਨਲੈਸ ਲੇਬਰ ਲੈਣੀ ਹੈ, ਪੇਨਲੈਸ ਡਿਲੀਵਰੀ ਕਰਾਉਣੀ ਹੈ, ਤਾਂ ਇਹ ਅਸੀਂ ਪਲਾਨ ਕਰ ਸਕਦੇ ਹੈਗੇ ਆ।
ਡਾਕਟਰ ਸਾਹਿਬ, ਇਹਨਾਂ ਨੂੰ ਜਿਵੇਂ ਗਰਭਵਤੀ ਔਰਤਾਂ, ਇਹਨਾਂ ਨੂੰ ਕਿਸ ਤਰ੍ਹਾਂ ਦਾ ਇਹਨਾਂ ਨੂੰ ਖਾਣਾ ਪਾਣੀ, ਕਿਸ ਤਰ੍ਹਾਂ ਦਾ ਆਹਾਰ ਕਿਸ ਤਰ੍ਹਾਂ ਦਾ ਲੈਣਾ ਚਾਹੀਦਾ, ਜਾਂ ਇਹਨਾਂ ਨੂੰ ਐਕਸਰਸਾਈਜ਼ ਕਿਸ ਤਰ੍ਹਾਂ ਦੀ ਕਰਨੀ ਚਾਹੀਦੀ ਹੈ, ਜਾਂ ਸੈਰ ਕਿੰਨੀ ਕੁ ਕਰਨੀ ਚਾਹੀਦੀ ਜੀ?
ਦੇਖੋ, ਹੁਣ ਉਹ ਦਿਨ ਨਹੀਂ ਹੈਗੇ ਜਿਨ੍ਹਾਂ 'ਚ ਅਸੀਂ ਕਹੀਏ ਕਿ ਵੀ ਪ੍ਰੈਗਨੈਂਸੀ ਹੋ ਗਈ ਹੈ, ਬੱਚਾ ਹੋਣ ਵਾਲਾ ਹੈਗਾ, ਤਾਂ ਆਪਾਂ ਚੱਲਣਾ ਫਿਰਨਾ ਨਹੀਂ ਹੈ, ਆਪਾਂ ਬਿਲਕੁਲ ਰੈਸਟ ਕਰਨੀ ਹੈ, ਕੰਮ ਛੱਡ ਦੇਣਾ ਹੈ। ਤੁਸੀਂ ਆਪਦੀ ਪ੍ਰੈਗਨੈਂਸੀ ਵਿੱਚ ਅਗਰ ਕੋਈ ਹਾਈ ਰਿਸਕ ਫੈਕਟਰ ਨਹੀਂ ਹੈਗੇ ਤਾਂ ਤੁਸੀਂ ਹਰ ਕੁਝ ਨਾਰਮਲ ਕੰਮ ਜਿਹੜਾ ਪਹਿਲਾਂ ਕਰਦੇ ਸੀ ਉਹ ਕਰ ਸਕਦੇ ਹੋ। ਅਵੋਇਡ ਕੀ ਕਰਨਾ ਹੈ? ਅਵੋਇਡ ਸਿਰਫ ਉਹ ਕੰਮ ਕਰਨੇ ਜਿਨ੍ਹਾਂ ਵਿੱਚ ਕਿਤੇ ਗਿਰਨ ਦਾ ਖਤਰਾ ਹੈਗਾ, ਚੋਟ ਲੱਗਣ ਦਾ ਖਤਰਾ ਹੈਗਾ। ਬਾਕੀ ਤੁਸੀਂ ਆਪਣਾ ਸਭ ਨਾਰਮਲ ਕੰਮ, ਆਪਣੀ ਜੌਬ, ਆਪਣਾ ਘਰ ਦਾ ਕੰਮ, ਜੋ ਵੀ ਤੁਸੀਂ ਈਜ਼ੀਲੀ ਕਰ ਪਾ ਰਹੇ ਹੋ, ਉਹ ਸਭ ਕੁਝ ਕਰ ਸਕਦੇ ਹੋ। ਡਾਈਟ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਇੱਕ ਬਹੁਤ ਕਾਮਨ ਚੀਜ਼ ਹੈਗੀ ਹੈ ਪ੍ਰੈਗਨੈਂਸੀ ਦੇ ਦੌਰਾਨ ਵੀ ਤੇ ਪ੍ਰੈਗਨੈਂਸੀ ਤੋਂ ਬਾਅਦ ਚ ਵੀ, ਪੇਸ਼ੈਂਟਸ ਪਾਣੀ ਨਹੀਂ ਪੀਂਦੇ ਹੈਗੇ। ਅੱਜ ਵੀ ਸਾਡੇ ਕੋਲ ਇੱਕ ਪੇਸ਼ੈਂਟ ਆਏ ਸੀ, ਉਹਨਾਂ ਦੀ ਡਿਲੀਵਰੀ ਨੂੰ ਮਹੀਨਾ ਹੋ ਗਿਆ ਤੇ ਉਹ ਕਹਿੰਦੇ ਵੀ ਮੈਨੂੰ ਮੇਰੇ ਘਰ ਦੇ ਪਾਣੀ ਨਹੀਂ ਪੀਣ ਦਿੰਦੇ, ਉਹ ਕਹਿੰਦੇ ਤੁਸੀਂ ਮੋਟੇ ਹੋ ਜਾਓਗੇ, ਡਿਲੀਵਰੀ ਦਾ ਵਜ਼ਨ, ਪ੍ਰੈਗਨੈਂਸੀ ਦਾ ਜਿਹੜਾ ਵਜ਼ਨ ਹੈ ਉਹ ਘਟੇਗਾ ਨਹੀਂ ਜੇ ਤੂੰ ਪਾਣੀ ਪੀਏਂਗੀ। ਤੇ ਉਹ ਇੰਨੀ ਪੇਨ ਦੇ ਨਾਲ ਆਈ, ਸਿਰਫ ਇਸ ਕਰਕੇ ਕਿ ਪਾਣੀ ਨਹੀਂ ਪੀ ਰਹੀ, ਇਸ ਲਈ ਕਬਜ਼ ਹੋ ਗਈ ਉਹਨੂੰ। ਤੋ ਇਹ ਬਹੁਤ ਹੀ ਇੰਪੋਰਟੈਂਟ ਮੈਸੇਜ ਹੈ ਜਿਹੜਾ ਕਿ ਪਿੰਡਾਂ ਵਿੱਚ, ਸਾਡੇ ਘਰਾਂ ਵਿੱਚ, ਸਾਡੇ ਵੱਡੇ ਵਡੇਰਿਆਂ ਤੱਕ ਪਹੁੰਚਣਾ ਚਾਹੀਦਾ ਵੀ ਡਿਲੀਵਰੀ ਦੇ ਦੌਰਾਨ ਵੀ, ਪ੍ਰੈਗਨੈਂਸੀ ਦੇ ਦੌਰਾਨ ਵੀ, ਪ੍ਰੈਗਨੈਂਸੀ ਤੋਂ ਬਾਅਦ ਵੀ ਪਾਣੀ ਜ਼ਰੂਰ ਪੀਣਾ ਹੈਗਾ। ਕਮ ਸੇ ਕਮ 10-12 ਗਲਾਸ ਪਾਣੀ ਰੋਜ਼ ਪੀਣਾ ਹੈ। ਘਰ ਦਾ ਖਾਣਾ, ਆਮ ਖਾਣਾ, ਸਾਦਾ ਖਾਣਾ ਜਿਹੜਾ ਸਭ ਕੁਝ ਖਾ ਸਕਦੇ ਹਾਂ, ਕੁਝ ਐਸਾ ਨਹੀਂ ਹੈ ਸਪੈਸ਼ਲ ਵੀ ਜਿਹੜਾ ਅਸੀਂ ਨਾ ਖਾਈਏ। ਫਰੂਟ, ਸਲਾਦ, ਵੈਜੀਟੇਬਲਸ ਵਗੈਰਾ ਸਭ ਕੁਝ ਖਾਓ। ਡਿਲੀਵਰੀ ਤੋਂ ਬਾਅਦ ਵੀ ਇਹ ਸਾਰਾ ਕੁਝ ਖਾਓ ਤੇ ਐਕਟਿਵ ਰਹੋ। ਡੇਲੀ ਅਗਰ ਤੁਸੀਂ 15-20 ਮਿੰਟ ਦੀ ਵਾਕ ਦੀ ਆਦਤ ਪਾਓਗੇ ਤਾਂ ਉਹਦੇ ਨਾਲ ਤੁਹਾਡਾ ਸਰੀਰ ਵੀ ਸਟਰੋਂਗ ਬਣੇਗਾ ਤੇ ਡਿਲੀਵਰੀ ਵੀ ਤੁਹਾਡੀ ਈਜ਼ੀ ਹੋਣ ਦੇ ਚਾਂਸਸ ਜਿਹੜੇ ਆ ਉਹ ਜ਼ਿਆਦਾ ਹੋ ਜਾਂਦੇ ਆ।
ਇਹ ਸਨ ਸਾਡੇ ਨਾਲ ਡਾਕਟਰ ਸ਼ੇਫਾਲੀ ਸੂਦ ਜੀ। ਕਿਸੇ ਨੂੰ ਵੀ ਕਿਸੇ ਗੈਨੀ ਸੰਬੰਧੀ ਕੋਈ ਵੀ ਦਿੱਕਤ ਹੋਵੇ, ਸਾਡੇ SPS hospital ਆ ਕੇ ਸਾਡੇ ਸੀਨੀਅਰ ਡਾਕਟਰਾਂ ਨੂੰ ਮਿਲ ਸਕਦੇ ਆ। ਹੁਣ ਅਸੀਂ ਅਗਲੇ ਹਫਤੇ ਕਿਸੇ ਨਾ ਕਿਸੇ ਹੋਰ ਡਾਕਟਰ ਨਾਲ ਤੁਹਾਡੀ ਇੰਟਰਵਿਊ ਕਰਾਵਾਂਗੇ। ਜਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।